ਸੋ ਇਦਾਂ ਹੀ ਤੁਹਾਡੇ ਨਾਲ ਆ ਜੀ। ਤੁਹਾਡਾ ਪੈਸਾ ਹੈ, ਤੁਹਾਡਾ ਦਿੱਤਾ ਹੋਇਆ ਪੈਸਾ ਹੈ ਤੇ ਤੁਹਾਡੇ ਤੇ ਹੀ ਲਾਵਾਂਗੇ ਜੀ। ਰੁਪਈਏ ਦੀ ਹੇਰਾਫੇਰੀ ਨਹੀਂ ਹੈਗੀ ਇਹ ਸਰਕਾਰ 'ਚ, ਨਾ ਅਸੀਂ ਰੱਖਣਾ, ਨਾ ਅਸੀਂ ਰੱਖੀਏ। ਤੁਹਾਡਾ ਪੈਸਾ ਤੁਹਾਡੇ ਤੇ ਲੱਗੇ, ਇਹ ਤੋਂ ਵੱਡੀ ਸਾਡੇ ਲਈ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ। ਤੇ ਹੁਣ ਤੱਕ ਲਗਭਗ ਪੰਜ ਕਰੋੜ ਦਾ ਲਾਗਤ ਨਾਲ ਤੁਹਾਡੇ ਪਿੰਡ 'ਚ ਜਿਹੜੇ ਕੰਮ ਨੇ ਉਹ ਸ਼ੁਰੂ ਹੋਏ ਨੇ। ਜਿਹੜੇ ਵਾਟਰ ਵਰਕਸ ਦਾ ਕੰਮ ਸੀਗਾ ਮੇਨ, ਦੋ ਕਰੋੜ ਦੀ ਲਾਗਤ ਨਾਲ ਉਹ ਵੀ ਸ਼ੁਰੂ ਹੋਇਆ ਹੈ। ਲਾਇਬ੍ਰੇਰੀ ਜਿਹੜੀ ਹੈ ਉਹ ਵੀ ਬਣ ਰਹੀ ਹੈ ਤੇ ਇਹ ਵੀ ਅਸੀਂ ਆਸ ਕਰਦੇ ਹਾਂ ਕਿ ਜਲਦ ਮੁਹੱਲਾ ਕਲੀਨਿਕ ਵੀ ਤੁਹਾਡੇ ਪਿੰਡ ਨੂੰ ਮੁਹੱਈਆ ਕਰਾਇਆ ਜਾਏਗਾ। ਉਹਦੇ ਲਈ ਵੀ ਅਸੀਂ ਪੁਰਜੋਰ ਮਿਹਨਤ ਕਰਾਂਗੇ। ਸੀਐਮ ਸਾਹਿਬ ਨੂੰ ਤੁਹਾਡੀ ਸਿਫਾਰਿਸ਼ ਵੀ ਕਰਾਂਗੇ ਕਿ ਪਿੰਡ ਦੇ ਲੋਕਾਂ ਨੂੰ ਜਿਹੜੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣ। ਤੁਹਾਡੇ ਪਿੰਡ ਦਾ ਪਿਆਰ ਹੈ ਜੀ ਜਿਹੜਾ ਤੁਸੀਂ ਸਾਰੇ ਇੱਥੇ ਚੱਲ ਕੇ ਆਏ ਹੋ, ਮਿਲਦੇ ਰਹਿੰਦੇ ਹੋ। ਪਹਿਲਾਂ ਵੀ ਤੁਹਾਡੇ ਨਾਲ ਦਰਸ਼ਨ ਮੇਲੇ ਹੁੰਦੇ ਰਹਿੰਦੇ ਨੇ, ਪਰ ਅੱਜ ਖੁਸ਼ੀ ਹੈ ਜਿਹੜੀ ਉਹ ਦੁੱਗਣੀ ਹੈ, ਕਿਉਂਕਿ ਜਿਹੜੀ ਬਹੁਤ ਲੰਬੇ ਸਮੇਂ ਦੀ ਮੰਗ ਸੀਗੀ ਕਿ ਜਿਹੜਾ ਸਕੂਲ ਹੈ ਉਹ ਬਹੁਤ ਹੀ ਖਸਤਾ ਹਾਲਤ 'ਚ ਸੀ, ਕਮਰਿਆਂ ਦੀ ਲੋੜ ਸੀ, ਉਹ ਅੱਜ ਪੂਰੀ ਹੋਈ ਹੈ। ਸਰਕਾਰ ਨੇ, ਮਾਨ ਸਰਕਾਰ ਨੇ ਬਹੱਤਰ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਅੱਜ ਸਕੂਲਾਂ ਦੇ ਕਮਰਿਆਂ ਲਈ ਦਿੱਤੀ ਸੀ, ਉਹ ਕਮਰੇ ਅੱਜ ਬਣ ਕੇ ਤਿਆਰ ਨੇ। ਖੁਸ਼ੀ ਦੀ ਗੱਲ ਇਹ ਹੈ ਕਿ ਆਪਣੇ ਮੌਸਮ ਹੈ ਜਿਹੜਾ ਉਹ ਤਾਂ ਜਾਂ ਤਾਂ ਬ- ਬੇਹੱਦ ਦੀ ਗਰਮੀ ਹੁੰਦੀ ਹੈ ਜਾਂ ਠੰਡ ਹੁੰਦੀ ਹੈ। ਸੋ ਇਹ ਸਕੂਲ 'ਚ ਕਮਰੇ ਪੈਣ ਨਾਲ ਇੰਨਾ ਤਾਂ ਹੈਗਾ ਕਿ ਬੱਚਿਆਂ ਨੂੰ ਇੱਕ ਵਧੀਆ ਜਗ੍ਹਾ ਬੈਠਣ ਨੂੰ ਮਿਲੇਗੀ। ਗਰਮੀਆਂ 'ਚ ਪੱਖੇ ਚੱਲਣਗੇ, ਸਿਆਲ 'ਚ ਜੇ ਖਿੜਕੀਆਂ ਬਾਰੀਆਂ ਬੰਦ ਕਰਕੇ ਬੱਚੇ ਆਪਦਾ ਪੜ੍ਹ ਸਕਦੇ ਨੇ। ਪਹਿਲਾਂ ਆਪਾਂ ਦੇਖਦੇ ਰਹਿੰਦੇ ਹਾਂ ਵੀ ਕਈ ਵਾਰੀ ਬੱਚੇ ਬਾਹਰ ਬੈਠ ਕੇ ਪੜ੍ਹਦੇ ਹੁੰਦੇ ਨੇ, ਪੇੜਾਂ ਥੱਲੇ, ਦਰਖਤਾਂ ਥੱਲੇ। ਸੋ ਅੱਜ ਇਹ ਗੱਲੋਂ ਤਾਂ ਆਪਾਂ ਨਿਸ਼ਚਿੰਤ ਹੋ ਗਏ ਹਾਂ ਕਿ ਬੱਚਿਆਂ ਲਈ ਇੱਕ ਵਧੀਆ ਮਾਹੌਲ ਹੈ ਪੜ੍ਹਾਈ ਲਈ। ਬੱਚਾ ਵੀ ਤਾਂ ਹੀ ਪੜ੍ਹ ਸਕਦਾ ਹੈ, ਟੀਚਰ ਤਾਂ ਹੀ ਪੜ੍ਹਾ ਸਕਦਾ ਹੈ ਜੇ ਮਾਹੌਲ ਮਿਲੇ। ਪੁਰਾਣੀਆਂ ਸਰਕਾਰਾਂ ਨੇ ਇਹਨਾਂ ਚੀਜ਼ਾਂ ਤੇ ਗੌਰ ਨਹੀਂ ਕੀਤਾ ਕਿ ਮਾਹੌਲ ਠੀਕ ਹੋਣਾ ਚਾਹੀਦਾ ਹੈ। ਮਾਨ ਸਰਕਾਰ ਜਦ ਦੀ ਹੋਂਦ 'ਚ ਆਈ ਹੈ, ਉਹਦੇ ਦੋ ਹੀ ਮੇਨ ਏਜੰਡੇ ਸੀਗੇ ਕਿ ਅਸੀਂ ਸਿੱਖਿਆ ਵੱਲ ਤੇ ਸਿਹਤ ਵੱਲ ਧਿਆਨ ਦਈਏ। ਜੇ ਸਿੱਖਿਆ ਹੋਊਗੀ ਤਾਂ ਹੀ ਆਪਣਾ ਦੇਸ਼ ਪੰਜਾਬ ਹੈ ਜਿਹੜਾ ਅੱਗੇ ਵੱਧ ਸਕਦਾ ਹੈ। ਤੇ ਉਹਦੇ ਬਾਬਤ ਹੀ ਪਹਿਲਾਂ ਵੀ ਮਾਨ ਸਰਕਾਰ ਨੇ ਗ੍ਰਾਂਟਾਂ ਤੁਹਾਡੇ ਪਿੰਡ 'ਚ ਹੋਰ ਵੀ ਮੁਹੱਈਆ ਕਰਾਈਆਂ ਨੇ। ਐਮਪੀ ਹੁੰਦਿਆਂ ਹੋਇਆਂ ਵੀ ਮਾਨ ਸਾਹਿਬ ਨੇ ਇਸ ਪ੍ਰਾਇਮਰੀ ਸਕੂਲ ਲਈ ਗ੍ਰਾਂਟ ਦਿੱਤੀ ਸੀ, ਜਿਹਦੇ ਨਾਲ ਪ੍ਰਾਇਮਰੀ ਸਕੂਲ ਦੇ ਕਮਰੇ ਪਏ ਸੀਗੇ। ਸੋ ਹੁਣ ਵੀ ਉਹਨਾਂ ਨੇ ਗ੍ਰਾਂਟ ਦਿੱਤੀ, ਅਸੀਂ ਧੰਨਵਾਦੀ ਹਾਂ ਮਾਨ ਸਰਕਾਰ ਦੇ। ਤੇ ਹੁਣ ਤੱਕ ਲਗਭਗ ਪੰਜ ਕਰੋੜ ਦਾ ਲਾਗਤ ਨਾਲ ਤੁਹਾਡੇ ਪਿੰਡ 'ਚ ਜਿਹੜੇ ਕੰਮ ਨੇ ਉਹ ਸ਼ੁਰੂ ਹੋਏ ਨੇ। ਜਿਹੜੇ ਵਾਟਰ ਵਰਕਸ ਦਾ ਕੰਮ ਸੀਗਾ ਮੇਨ, ਦੋ ਕਰੋੜ ਦੀ ਲਾਗਤ ਨਾਲ ਉਹ ਵੀ ਸ਼ੁਰੂ ਹੋਇਆ ਹੈ। ਲਾਇਬ੍ਰੇਰੀ ਜਿਹੜੀ ਹੈ ਉਹ ਵੀ ਬਣ ਰਹੀ ਹੈ ਤੇ ਇਹ ਵੀ ਅਸੀਂ ਆਸ ਕਰਦੇ ਹਾਂ ਕਿ ਜਲਦ ਮੁਹੱਲਾ ਕਲੀਨਿਕ ਵੀ ਤੁਹਾਡੇ ਪਿੰਡ ਨੂੰ ਮੁਹੱਈਆ ਕਰਾਇਆ ਜਾਏਗਾ। ਉਹਦੇ ਲਈ ਵੀ ਅਸੀਂ ਪੁਰਜੋਰ ਮਿਹਨਤ ਕਰਾਂਗੇ। ਸੀਐਮ ਸਾਹਿਬ ਨੂੰ ਤੁਹਾਡੀ ਸਿਫਾਰਿਸ਼ ਵੀ ਕਰਾਂਗੇ ਕਿ ਪਿੰਡ ਦੇ ਲੋਕਾਂ ਨੂੰ ਜਿਹੜੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣ। ਸੋ ਇਦਾਂ ਹੀ ਚੱਲਦਾ ਰਹੇਗਾ ਜੀ। ਜਿਹੜੀਆਂ ਵੀ ਹੋਰ ਮੰਗਾਂ ਨੇ ਪਿੰਡ ਦੀਆਂ, ਕਮਿਊਨਿਟੀ ਹਾਲ ਦੀ ਹਾਲ ਦੀ ਮੰਗ ਸੀ ਕਿ ਉਹ ਵੀ ਬਣ ਰਿਹਾ। ਸੋ ਇਦਾਂ ਹੀ ਤੁਹਾਡੇ ਨਾਲ ਆ ਜੀ। ਤੁਹਾਡਾ ਪੈਸਾ ਹੈ, ਤੁਹਾਡਾ ਦਿੱਤਾ ਹੋਇਆ ਪੈਸਾ ਹੈ ਤੇ ਤੁਹਾਡੇ ਤੇ ਹੀ ਲਾਵਾਂਗੇ ਜੀ। ਰੁਪਈਏ ਦੀ ਹੇਰਾਫੇਰੀ ਨਹੀਂ ਹੈਗੀ ਇਹ ਸਰਕਾਰ 'ਚ, ਨਾ ਅਸੀਂ ਰੱਖਣਾ, ਨਾ ਅਸੀਂ ਰੱਖੀਏ। ਤੁਹਾਡਾ ਪੈਸਾ ਤੁਹਾਡੇ ਤੇ ਲੱਗੇ, ਇਹ ਤੋਂ ਵੱਡੀ ਸਾਡੇ ਲਈ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ। ਸੋ ਤੁਹਾਨੂੰ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ। ਇੱਕ ਵਾਰ ਆਪਾਂ ਇਨਕਲਾਬ ਦੇ ਨਾਮ ਦੇ ਨਾਰਾ ਲਾ ਦਈਏ ਜੀ। ਇਨਕਲਾਬ, ਇਨਕਲਾਬ!
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਜਿੰਦਾਬਾਦ! ਬੋਲੇ ਸੋ ਨਿਹਾਲ।